ਦੋਸਤੋ, ਇਨਸਾਨ ਜ਼ਿੰਦਗੀ ਰੋ ਰੋ ਕੇ ਕਿਉਂ ਜੀ ਰਿਹਾ ਹੈ, ਜਦੋਂ ਕਿ ਇਸ ਨੂੰ ਪਤਾ ਹੈ ਕਿ ਇਹ ਜ਼ਿੰਦਗੀ ਦੁਬਾਰਾ ਮਿਲਣ ਵਾਲੀ ਨਹੀਂ ਹੈ? ਕਿਉਂਕਿ ਸਾਨੂੰ ਸਾਡੇ ਮਹਾਂਪੁਰਖ ਦੱਸ ਗਏ ਹਨ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਇਹ ਬਾਰ-ਬਾਰ ਇਸ ਧਰਤੀ ਤੇ ਆਉਣਾ ਨਹੀਂ। ਆਵਾਂਗੇ ਜ਼ਰੂਰ, ਪਰ ਹੋਰ ਜੂਨੀਆਂ ਦੇ ਵਿੱਚ ਆਵਾਂਗੇ। ਉਹਨਾਂ ਜੂਨੀਆਂ ਤੇ ਇਨਸਾਨ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ ਸਾਨੂੰ ਬੁੱਧੀ ਬਖਸ਼ੀ ਹੈ ਪਰਮਾਤਮਾ ਨੇ। ਅਸੀਂ ਆਪਣੀ ਰੋਟੀ ਦਾ ਬੰਦੋਬਸਤ ਕਰ ਸਕਦੇ ਹਾਂ, ਦਸਾਂ ਨੌਵਾਂ ਦੀ ਕਿਰਤ ਕਰ ਸਕਦੇ ਹਾਂ। ਅਸੀਂ ਆਪਣੇ ਧਰਮ ਅਸਥਾਨ ਬਣਾ ਕੇ ਉਸ ਜਗ੍ਹਾ ਪਰਮਾਤਮਾ ਦਾ ਨਾਮ ਸਿਮਰਨ ਕਰ ਸਕਦੇ ਹਾਂ। ਸਾਨੂੰ ਇਹ ਬੁੱਧੀ ਹੈ, ਹੋਰ ਕਿਸੇ ਜੂਨੀ ਕੋਲ ਇੰਨੀ ਬੁੱਧੀ ਨਹੀਂ। ਪਰ ਪਤਾ ਨਹੀਂ ਕਿਉਂ ਜਿਸ ਤਰ੍ਹਾਂ ਹੋਰ ਜੂਨੀਆਂ ਇਸ ਧਰਤੀ ਤੋਂ ਤੁਰ ਜਾਂਦੀਆਂ ਨੇ, ਇਸੇ ਹੀ ਤਰ੍ਹਾਂ ਇਨਸਾਨ ਇਸ ਧਰਤੀ ਤੋਂ ਤੁਰ ਜਾਂਦਾ ਹੈ। ਇਸ ਨੂੰ ਇਸ ਪਰਮਾਤਮਾ ਬਾਰੇ ਕੋਈ ਪਤਾ ਹੀ ਨਹੀਂ ਲੱਗਦਾ। ਜਿਸ ਕੰਮ ਲਈ ਆਇਆ ਸੀ, ਉਹ ਸਾਰਾ ਕੁਝ ਭੁੱਲ ਜਾਂਦਾ ਹੈ। ਦੋਸਤੋ, ਇਹ ਜ਼ਿੰਦਗੀ ਸਾਨੂੰ ਕੁਝ ਸਮੇਂ ਲਈ ਮਿਲੀ ਹੈ, ਇਹ ਸਾਡੀ ਪ੍ਰਾਪਰਟੀ ਨਹੀਂ ਹੈ। ਇਹ ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ ਹੈ। ਜੋ ਇਸ ਪਰਮਾਤਮਾ ਦੀ ਇਸ ਸਰੀਰ ਵਿੱਚ ਆਤਮਾ ਹੈ, ਜਿਸ ਦਿਨ ਇਹ ਆਪਣੀ ਚੀਜ਼ ਨੂੰ ਲੈ ਗਿਆ ਤਾਂ ਇਸ ਮਿੱਟੀ ਨੂੰ ਚਾਰ ਜਣਿਆਂ ਨੇ ਚੁੱਕ ਕੇ ਲੈ ਜਾਣਾ ਹੈ। ਰਾਮ ਰਾਮ ਸੱਤ ਹੈ, ਇਹ ਕਹਿੰਦਿਆਂ ਹੋਇਆਂ ਤੁਰ ਜਾਣਾ ਹੈ ਤੇ ਉੱਥੋਂ ਹੱਸਦਿਆਂ ਖੇਡਦਿਆਂ ਆ ਜਾਣਾ ਹੈ। ਜਿਨ੍ਹਾਂ ਲਈ ਤੁਸੀਂ ਅੱਜ ਰੋਣੇ ਰੋ ਰਹੇ ਹੋ, ਉਹਨਾਂ ਲਈ ਤੁਹਾਡੀ ਕਦਰ ਸਿਰਫ ਓਨੀ ਦੇਰ ਲਈ ਹੈ ਜਿੰਨੀ ਦੇਰ ਲਈ ਤੁਸੀਂ ਕੰਮਕਾਰ ਕਰ ਰਹੇ ਹੋ, ਚੱਲਦੇ ਫਿਰਦੇ ਹੋ, ਉਹਨਾਂ ਦੇ ਕੰਮ ਆ ਰਹੇ ਹੋ। ਉਹ ਚਾਹੇ ਤੁਹਾਡੇ ਧੀਆਂ ਪੁੱਤਰ ਹੋਣ, ਤੁਹਾਡੇ ਭੈਣ ਭਰਾ ਹੋਵਣ, ਤੁਹਾਡੇ ਯਾਰ ਦੋਸਤ ਹੋਣ, ਜਿਨ੍ਹਾਂ ਦੇ ਤੁਸੀਂ ਕੰਮ ਆਉਂਦੇ ਹੋ, ਤੁਹਾਡੀ ਕਦਰ ਓਨੀ ਦੇਰ ਲਈ ਹੈ। ਜਿਵੇਂ ਘਰਾਂ ਵਿੱਚ ਨਵਾਂ ਸਮਾਨ ਲਿਆਂਦਾ ਜਾਂਦਾ ਹੈ, ਗੱਡੀ ਲਿਆਂਦੀ ਜਾਂਦੀ ਹੈ, ਮੋਟਰਸਾਈਕਲ ਲਿਆਂਦਾ ਜਾਂਦਾ ਹੈ, ਕੁਰਸੀਆਂ ਲਿਆਂਦੀਆਂ ਜਾਂਦੀਆਂ ਹਨ, ਤੇ ਉਹਨਾਂ ਚੀਜ਼ਾਂ ਦੀ ਵੀ ਓਨੀ ਦੇਰ ਹੀ ਕਦਰ ਹੁੰਦੀ ਹੈ ਜਿੰਨੀ ਦੇਰ ਉਹ ਸਾਡੇ ਕੰਮ ਆਉਂਦੀਆਂ ਹਨ। ਜਿੰਨੀ ਦੇਰ ਉਹਨਾਂ ਕੁਰਸੀਆਂ ਤੇ ਅਸੀਂ ਲੱਤ ਤੇ ਲੱਤ ਰੱਖ ਕੇ ਬੈਠਦੇ ਹਾਂ, ਸਿਰਫ ਓਨੀ ਦੇਰ ਲਈ ਹੀ ਉਹਨਾਂ ਦੀ ਕਦਰ ਕੀਤੀ ਜਾਂਦੀ ਹੈ, ਉਹਨਾਂ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਵਧੀਆ ਟਿਕਾਣੇ ਰੱਖਿਆ ਜਾਂਦਾ ਹੈ। ਪਰ ਜਿਸ ਦਿਨ ਉਹ ਸਾਡੇ ਕੰਮ ਨਹੀਂ ਆਉਂਦੀਆਂ, ਉਹਨਾਂ ਦੀ ਕੋਈ ਸਾਫ਼ ਸਫਾਈ ਨਹੀਂ ਕੀਤੀ ਜਾਂਦੀ, ਉਹਨਾਂ ਦੀ ਲੱਤ ਟੁੱਟ ਜਾਂਦੀ ਹੈ, ਉਹ ਸਾਈਡ ਤੋਂ ਕਿਸੇ ਕੰਡਮ ਹੋ ਜਾਂਦੀਆਂ ਹਨ, ਤਾਂ ਉਹਨਾਂ ਨੂੰ ਇੱਕ ਸਾਈਡ ਤੇ ਰੱਖ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਇਨਸਾਨ ਹੈ, ਕੋਈ ਬਹੁਤਾ ਫਰਕ ਨਹੀਂ। ਜਿਸ ਦਿਨ ਤੂੰ ਕਿਸੇ ਦੇ ਕੰਮ ਆਉਣੋਂ ਹਟ ਗਿਆ, ਉਸ ਦਿਨ ਤੇਰੀ ਕਿਸੇ ਨੇ ਕਦਰ ਨਹੀਂ ਕਰਨੀ। ਕਿਸੇ ਨੇ ਨਹੀਂ ਕਹਿਣਾ ਕਿ ਹਾਂ ਆ ਬੈਠ, ਚਾਹ ਪਾਣੀ ਪੀ, ਤੇਰਾ ਕੀ ਹਾਲ ਹੈ। ਸਿਰਫ ਆਪਣਿਆਂ ਜ਼ਖਮਾਂ ਤੋਂ ਆਪ ਹੀ ਮੱਖੀਆਂ ਉਡਾਉਂਦਾ ਫਿਰੇਗਾ। ਇਸ ਦਾ ਨਾਮ ਸਿਮਰਨ ਕਰ, ਕੋਈ ਰੋਣੇ ਨਾ ਰੋ। ਇਸ ਨੂੰ ਯਾਦ ਰੱਖ, ਜੋ ਕਰਨਾ ਹੈ ਇਸੇ ਨੇ ਕਰਨਾ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਤੂੰ ਸਿਰਫ ਆਪਣੇ ਕਰਮ ਕਰਨੇ ਹਨ। ਇਸੇ ਜੂਨੀ ਵਿੱਚ ਚੰਗੇ ਕਰਮ ਕਰ ਸਕਦਾ ਹਾਂ, ਤਾਂ ਹੀ ਤੈਨੂੰ ਕਿਸੇ ਚੰਗੀ ਜੂਨੀ ਵਿੱਚ ਪਾਇਆ ਜਾਵੇਗਾ। ਤੂੰ ਇਹਨਾਂ ਜੂਨੀਆਂ ਤੋਂ ਮੁਕਤ ਹੋ ਜਾਏਗਾ। ਇਹ ਕੋਈ ਬਾਰ-ਬਾਰ ਮਿਲਣ ਵਾਲੀ ਨਹੀਂ ਹੈ। ਇਸ ਧਰਤੀ ਤੇ ਆਉਣਾ ਹੈ, ਪਰ ਇਸ ਜੂਨੀ ਵਿੱਚ ਬਾਰ-ਬਾਰ ਨਹੀਂ ਆਉਣਾ, ਕਿਉਂਕਿ ਹੋਰ ਜੂਨੀਆਂ ਨੂੰ ਤੁਸਾਂ ਵੀ ਵੇਖਿਆ ਹੋਵੇਗਾ, ਪੇਟ ਤਾਂ ਉਹ ਵੀ ਭਰਦੀਆਂ ਹਨ, ਪਰ ਸਾਡੇ ਤਰ੍ਹਾਂ ਉਹਨਾਂ ਦੀ ਸਾਫ਼ ਸਫਾਈ ਨਹੀਂ ਰਹਿੰਦੀ। ਉਹ ਪਰਮਾਤਮਾ ਨੂੰ ਯਾਦ ਕਰਨ ਦੀ ਉਹਨਾਂ ਕੋਲ ਬੁੱਧੀ ਨਹੀਂ, ਉਹਨਾਂ ਨੂੰ ਕੋਈ ਧਰਮ ਅਸਥਾਨਾਂ ਤੇ ਨਹੀਂ ਜਾਣ ਦਿੰਦਾ, ਪਰ ਸਾਡੇ ਕੋਲ ਇੰਨੀ ਬੁੱਧੀ ਹੈ ਤੇ ਪਰਮਾਤਮਾ ਨੂੰ ਤੁਸੀਂ ਕਿਤੇ ਵੀ ਬੈਠ ਕੇ ਯਾਦ ਕਰ ਸਕਦੇ ਹੋ। ਪਰਮਾਤਮਾ ਕਿਤੇ ਦੂਰ ਨਹੀਂ, ਪਰਮਾਤਮਾ ਨੇ ਸਾਨੂੰ ਆਪਣੀ ਬੁੱਕਲ ਵਿੱਚ ਲਪੇਟਿਆ ਹੋਇਆ ਹੈ। ਆਵਾਜ਼ ਕੋਈ ਦੂਰ ਉੱਚੀ ਆਵਾਜ਼ ਦੇਣ ਦੀ ਜ਼ਰੂਰਤ ਨਹੀਂ ਹੈ, ਉਹ ਕੋਈ ਦੂਰ ਨਹੀਂ ਹੈ। ਉਸ ਨੂੰ ਯਾਦ ਕਰਿਆ ਕਰੋ। ਕੰਮ ਉਹੀ ਕਰ ਰਿਹਾ ਹੈ। ਜੇ ਗਰੀਬੀ ਹੈ ਤਾਂ ਉਹਦਾ ਹੀ ਦਿੱਤਾ ਹੋਇਆ ਫਲ ਹੈ, ਜੇ ਕੋਈ ਬਿਮਾਰੀ ਹੈ ਤਾਂ ਉਹਦਾ ਹੀ ਦਿੱਤਾ ਹੋਇਆ ਫਲ ਹੈ। ਜੇ ਅੱਜ ਅਸੀਂ ਚੰਗੇ ਕਰਮ ਕਰਾਂਗੇ ਤਾਂ ਕਦੇ ਨਾ ਕਦੇ ਸਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ। ਪਰਮਾਤਮਾ ਨੇ ਸਾਨੂੰ ਕਰਮ ਕਰਨ ਦੀ ਬੁੱਧੀ ਬਖਸ਼ੀ ਹੈ, ਹੋਰ ਸਾਡੇ ਹੱਥ ਵਿੱਚ ਕੁਝ ਨਹੀਂ ਹੈ ਕਿ ਅੱਜ ਜੋ ਅੱਜ ਹੋ ਰਿਹਾ ਉਹ ਕੱਲ੍ਹ ਨੂੰ ਵੀ ਹੋਵੇਗਾ। ਨਹੀਂ, ਜੋ ਅੱਜ ਖਾ ਲਿਆ ਉਹ ਖਾ ਲਿਆ, ਜੋ ਪੀ ਲਿਆ ਪੀ ਲਿਆ। ਕੱਲ੍ਹ ਦੀ ਆਸ ਕੋਈ ਨਹੀਂ, ਕੱਲ੍ਹ ਦੀ ਕੀ ਪਲ ਦੀ ਆਸ ਕੋਈ ਨਹੀਂ।
ਦੋਸਤੋ, ਜ਼ਿੰਦਗੀ ਜੀਓ ਹੱਸ ਖੇਡ ਕੇ। ਉਸ ਨੂੰ ਪਰਮਾਤਮਾ ਨੂੰ ਥੋੜਾ ਯਾਦ ਕਰੋਗੇ ਤਾਂ ਟੈਨਸ਼ਨਾਂ ਖਤਮ ਹੋਣਗੀਆਂ। ਜਦੋਂ ਅਸੀਂ ਉਸ ਨੂੰ ਵਿਸਰਦੇ ਹਾਂ ਤਾਂ ਹੀ ਸਾਡੀਆਂ ਟੈਨਸ਼ਨਾਂ ਵੱਧਦੀਆਂ ਹਨ। ਉਹੀ ਟੈਨਸ਼ਨਾਂ ਤੋਂ ਮੁਕਤ ਕਰ ਸਕਦਾ ਹੈ, ਕਿਉਂਕਿ ਜਦੋਂ ਅਸੀਂ ਇਸ ਦਾ ਨਾਮ ਸਿਮਰਨ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਜੋ ਹੋਣਾ ਹੈ ਉਹ ਹੋ ਕੇ ਹੀ ਰਹਿਣਾ ਹੈ। ਇਸ ਲਈ ਚੰਗੀ ਸੰਗਤ ਕਰਿਆ ਕਰੋ, ਸੰਗਤ ਦਾ ਹੀ ਰੰਗਤ ਹੁੰਦੀ ਹੈ। ਇਹ ਆਪਣੇ ਆਪ ਬੁੱਧੀ ਆਉਣ ਵਾਲੀ ਨਹੀਂ, ਇਹ ਆਪਣੇ ਆਪ ਨਾਮ ਸਿਮਰਨ ਹੋਣ ਵਾਲਾ ਨਹੀਂ। ਕਿਸ ਨੂੰ ਆਵਾਜ਼ ਦਓਗੇ ਜੇ ਸਾਨੂੰ ਪਤਾ ਹੀ ਨਹੀਂ ਹੈ ਕਿ ਪਰਮਾਤਮਾ ਕਿਸ ਜਗ੍ਹਾ ਹੈ? ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਿ ਧਰਮ ਅਸਥਾਨਾਂ ਤੇ ਹੀ ਹੈ। ਉਹ ਤੁਹਾਡਾ ਮਨ ਚਾਹੁੰਦਾ ਹੋਵੇ ਕਿ ਮੈਂ ਪਰਮਾਤਮਾ ਨਾਲ ਬਾਤਚੀਤ ਕਰਨੀ ਹੈ ਤਾਂ ਹੁੰਦੀ ਹੈ, ਜੇ ਸਾਨੂੰ ਪਤਾ ਹੋਵੇ। ਕਿਉਂਕਿ ਅਸੀਂ ਤੇ ਉੱਪਰ ਵੱਲ ਗੱਲ ਮੂੰਹ ਕਰਕੇ ਕਹਿ ਦਿੰਦੇ ਹਾਂ ਕਿ ਨੀਲੀ ਛੱਤ ਵਾਲਾ ਜਾਣਦਾ ਹੈ। ਸੂਰਜ ਨੂੰ ਨਮਸਕਾਰ ਕਰਦੇ ਹਾਂ, ਚੰਦਰਮਾ ਨੂੰ ਨਮਸਕਾਰ ਕਰਦੇ ਹਾਂ, ਕੋਈ ਮਾੜੀ ਚੀਜ਼ ਨਹੀਂ, ਪਰ ਉਹ ਵੀ ਇੱਕ ਦਿਨ ਮਿਟ ਜਾਣੀਆਂ ਹਨ। ਰਹਿਣਾ ਹੈ ਤੇ ਇਸੇ ਨੇ ਰਹਿਣਾ ਹੈ। ਇਹੀ ਪਰਮਾਤਮਾ ਹੈ, ਕੋਈ ਦੂਰ ਨਹੀਂ। ਜੇ ਮੈਂ ਗੱਲਬਾਤ ਤੁਹਾਡੇ ਨਾਲ ਕਰ ਰਿਹਾ ਹਾਂ ਤਾਂ ਇਹ ਸੁਣ ਰਿਹਾ ਹੈ, ਇਹੀ ਬੁਲਾ ਰਿਹਾ ਹੈ, ਇਹੀ ਵਿੱਚ ਬੋਲਦਾ ਹੈ, ਹੋਰ ਕੋਈ ਨਹੀਂ, ਕਿਸੇ ਦੀ ਹਿੰਮਤ ਨਹੀਂ। ਜੇ ਇਹਨੂੰ ਨਾ ਚੰਗਾ ਲੱਗਿਆ ਤੇ ਹੋ ਸਕਦਾ ਕੱਲ ਨੂੰ ਬੋਲਣਾ ਹੀ ਬੰਦ ਕਰ ਦੇਵੇ। ਇਹ ਦਿੱਤਾ ਕੁਝ ਇਹਦਾ ਹੈ। ਇਹ ਜੋ ਇੰਦਰੀਆਂ ਹਨ, ਇਹ ਗਿਆਨ ਇੰਦਰੀਆਂ ਅੱਖਾਂ ਦੇਖਣ ਨੂੰ ਦਿੱਤੀਆਂ ਹਨ, ਜ਼ੁਬਾਨ ਬੋਲਣ ਨੂੰ ਦਿੱਤੀ ਹੈ ਕਿ ਇਸ ਨੂੰ ਦੇਖੋ ਤੇ ਇਸ ਦੇ ਗੁਣਗਾਨ ਕਰੋ। ਤੁਹਾਂ ਦੇਖਿਆ ਹੋਵੇਗਾ ਕਿ ਕਈਆਂ ਦੀਆਂ ਇਹ ਬੋਲਤੀ ਬੰਦ ਕਰ ਦਿੰਦਾ ਹੈ। ਸਭ ਕੁਝ ਇਹਦੇ ਹੱਥ ਹੈ। ਇਹਦੇ ਹੱਥ ਦਾ ਮਤਲਬ ਇਹ ਨਹੀਂ ਕਿ ਅਸੀਂ ਹੱਥ ਤੇ ਹੱਥ ਰੱਖ ਕੇ ਬੈਠ ਜਾਣਾ ਹੈ। ਅਸੀਂ ਆਪਣੇ ਕਰਮ ਕਰਨੇ ਹਨ, ਪਰ ਚਿੰਤਾ, ਜ਼ਿਆਦਾ ਚਿੰਤਾ ਨਹੀਂ ਕਰਨੀ। ਚਿੰਤਾ ਹੋ ਜਾਂਦੀ ਹੈ, ਪਰ ਚਿੰਤਾ ਨੂੰ ਮਨ ਵਿੱਚ ਬਿਠਾ ਨਹੀਂ ਲੈਣਾ। ਜੋ ਹੋਣਾ ਹੈ ਉਹ ਇਹ ਕਰਤੇ ਨੇ ਕਰਨਾ ਹੈ, ਸਾਡੇ ਹੱਥ ਵਿੱਚ ਕੁਝ ਨਹੀਂ ਹੈ।
ਅਸੀਂ ਸਿਰਫ ਕਰਮ ਕਰਨੇ ਹਨ। ਜੋ ਸਾਨੂੰ ਇਸਨੇ ਕਾਰ ਬਖਸ਼ੀ ਹੈ, ਉਹ ਕਰਨੀ ਹੈ। ਜੇ ਇਸਨੇ ਨੌਕਰੀ ਬਖਸ਼ੀ ਹੈ ਤਾਂ ਉਹ ਇਮਾਨਦਾਰੀ ਨਾਲ ਕਰਨੀ ਹੈ। ਜੇ ਸਾਨੂੰ ਮਿਹਨਤ ਮਜ਼ਦੂਰੀ ਬਖਸ਼ੀ ਹੈ ਤਾਂ ਉਹ ਇਹਦੀ ਹੈ। ਅਸੀਂ ਉਹ ਵਿੱਚ ਧੋਖਾ ਨਹੀਂ ਕਰਨਾ, ਉਸ ਵਿੱਚ ਅਸੀਂ ਕਾਰ ਕਰਨੀ ਹੈ, ਵਧੀਆ ਕਰਨੀ ਹੈ, ਮਨ ਨਾਲ ਕਰਨੀ ਹੈ, ਤਾਂ ਹੀ ਇਸਨੇ ਫਲ ਦੇਣਾ ਹੈ। ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਦੇਣਾ ਹੀ ਦੇਣਾ ਹੈ, ਇਸ ਵਿੱਚ ਕੋਈ ਸ਼ੰਕਾ ਨਹੀਂ। ਇਹ ਪਲ ਪਲ ਦਾ ਹਿਸਾਬ ਰੱਖਦਾ ਹੈ। ਇਸਨੇ ਦੇ ਸੁਣ ਲਿਆ ਹੈ, ਇਸਨੇ ਦੇਖ ਲਿਆ ਹੈ ਕਿ ਇਹ ਕੀ ਬੋਲ ਰਿਹਾ ਹੈ, ਜਿਹੜੀਆਂ ਗੱਲਾਂ ਬੋਲ ਰਿਹਾ ਹੈ ਉਹਨਾਂ ਤੇ ਚੱਲਦਾ ਵੀ ਹੈ ਕਿ ਜਾਂ ਸਿਰਫ ਬੋਲਦਾ ਹੀ ਹੈ। ਪਰ ਦੋਸਤੋ, ਜ਼ਿਆਦਾਤਰ ਅਸੀਂ ਬੋਲਣ ਵਾਲੇ ਹਾਂ, ਨਹੀਂ ਚੱਲਿਆ ਜਾਂਦਾ। ਗ੍ਰਸਤੀ ਹੈ, ਗ੍ਰਸਤੀ ਵੀ ਨਾਲ ਚੱਲ ਰਹੀ, ਝੂਠ ਵੀ ਬੋਲਿਆ ਜਾਂਦਾ, ਗੁੱਸਾ ਵੀ ਆ ਜਾਂਦਾ, ਲਾਲਚ ਵੀ ਆ ਜਾਂਦਾ, ਹੁਣ ਬੱਚਿਆਂ ਨੂੰ ਵੀ ਪਾਲਣਾ। ਸੋ ਦੋਸਤੋ, ਸਾਰੀ ਗੇਮ ਇਸੇ ਦੀ ਹੈ, ਸਾਰਾ ਕੁਝ ਇਸੇ ਨੇ ਚਲਾਇਆ ਹੋਇਆ ਹੈ। ਗ੍ਰਸਤੀ ਵੀ ਇਸੇ ਨੇ ਦਿੱਤੀ ਹੈ। ਧੀਆਂ ਪੁੱਤਰ ਸਾਡੀ ਕੋਈ ਪ੍ਰਾਪਰਟੀ ਨਹੀਂ, ਪਰ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਉਹ ਇਸ ਦੀ ਦਾਤ ਹੈ। ਸੋ ਦੋਸਤੋ, ਜੇ ਇਹ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਆਪ ਜੀ ਦੀ ਬਹੁਤ ਕਿਰਪਾ ਹੋਵੇਗੀ।